ਲੋ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਲੈ ਆਏ ਦੋ ਨੁੱਕਰੀਆਂ ਵਛੇਰੀਆਂ, ਬਹੁਤ ਸੋਹਣੀਆਂ ਵਛੇਰੀਆਂ ਆ। ਜਿਹੜੀ ਤੁਸੀਂ ਵਛੇਰੀ ਦੇਖ ਰਹੇ ਹੋ, ਇਹ ਵਛੇਰੀ ਬਾਕਰਪੁਰ ਵਾਲੇ ਨੂਰੇ ਫੇਮਸ ਘੋੜੇ ਦੀ ਵੱਛੀ ਹੈਗੀ। ਬਹੁਤ ਸੋਹਣੀ ਵਛੇਰੀ ਆ, ਆਉਣ ਵਾਲੇ ਸਮੇਂ 'ਚ ਚੰਗੀ ਵਛੇਰੀ ਬਣੂਗੀ। ਚਾਰ ਮਹੀਨੇ ਵਛੇਰੀ ਦੀ ਉਮਰ ਆ, ਪੂਰੀ ਸੋਹਣੀ ਵਛੇਰੀ ਆ, ਚੰਗੀ ਆ। ਤੁਸੀਂ ਕੰਨ ਕਨੌਤੀ ਦੀ ਦੇਖੋਗੇ ਤਾਂ ਪੈਰ ਪੂਰ ਦੀ ਪੂਰੀ ਸੋਹਣੀ ਤੇ ਚੰਗੀ ਵਛੇਰੀ ਹੈਗੀ। ਤੇ ਤੁਸੀਂ ਪੂਰਾ ਧਿਆਨ ਨਾਲ ਦੇਖੋਗੇ ਤਾਂ ਧੌਣ ਧੂਣ ਦਾ ਪਿੱਠ ਪੁੜਾ ਬਹੁਤ ਚੰਗਾ ਲੱਗਿਆ ਹੋਇਆ ਵਛੇਰੀ ਨੂੰ। ਆਉਣ ਵਾਲੇ ਸਮੇਂ 'ਚ ਪੂਰੀ ਚੰਗੀ ਵਛੇਰੀ ਬਣੂਗੀ। ਜੇ ਆਪਾਂ ਦੂਜੇ ਨੰਬਰ 'ਤੇ ਗੱਲ ਕਰੀਏ, ਦੂਜੇ ਨੰਬਰ 'ਤੇ ਹੈਗੀ ਹੈ ਜੀ ਆਹ ਵਛੇਰੀ। ਮਿੱਤਰੋ, ਤੁਸੀਂ ਵਛੇਰੀ 'ਚ ਗੁਲਾਬੀਪਨ ਤੇ ਊਂ ਦੇਖੋਗੇ, ਵਛੇਰੀ ਬਹੁਤ ਸੋਹਣੀ ਵਛੇਰੀ ਹੈਗੀ ਤੇ ਚੌਂਕਾ ਪੂਰੀ ਵਛੇਰੀ 'ਚ, ਪੂਰੀ ਚੰਗੀ ਵਛੇਰੀ ਹੈਗੀ। ਤੇ ਮਿੱਤਰੋ, ਇਹ ਮਹਾਰਾਣੀ ਰੋਡ ਘੋੜੇ ਦੀ ਬੱਚੀ ਹੈਗੀ ਤੇ ਮਾਂ ਇਹਦੀ ਤਰੇਹਠ ਇੰਚ ਦੀ ਬਾਕਰਪੁਰ ਵਾਲੇ ਨੂਰੇ ਘੋੜੇ ਦੀ ਧੀ ਸੀਗੀ। ਤੇ ਦੋਨੇ ਪਾਸਿਓਂ ਖਾਨਦਾਰਾਂ ਖਾਨਦਾਨ ਵਾਲਾ ਵੀ ਸਿਰਾ ਕਰਾਇਆ ਪਿਆ। ਤੇ ਵਛੇਰੀ ਤੁਸੀਂ ਦੇਖੋਗੇ ਸੋਹਣੀ ਸੁਨੱਖੀ ਤੇ ਪੂਰੀ ਚੰਗੀ ਵਛੇਰੀ ਹੈਗੀ। ਤੇ ਜੇ ਕਿਸੇ ਵੀਰ ਨੇ ਇਹ ਲੈਣੀ ਹੋਈ ਤਾਂ ਇਹਦੇ ਖਾਤਰ ਸੰਪਰਕ ਕਰ ਲਿਓ। ਪੂਰੀਆਂ ਪੂਰੀਆਂ ਸੋਹਣੀਆਂ ਤੇ ਚੰਗੀਆਂ ਵਛੇਰੀਆਂ ਹੈਗੀਆਂ। ਜੇ ਕਿਸੇ ਵੀਰ ਨੇ ਆਪਣੀ YouTube ਤੇ ਐਡ ਲਵਾਉਣੀ ਹੈ ਤਾਂ ਆਪਣਾ ਪਿੱਛੇ ਨੰਬਰ ਦਿੱਤਾ ਹੈਗਾ, ਉਹ 'ਤੇ ਆਪਣੇ ਨਾਲ ਸੰਪਰਕ ਕਰ ਲਿਓ। ਜੇ ਕਿਸੇ ਵੀਰ ਨੇ ਵਛੇਰੀਆਂ ਬਾਰੇ ਸੰਪਰਕ ਕਰਨਾ ਹੋਵੇ, ਉਹ ਤੁਸੀਂ ਬਾਈ ਹੋਰਾਂ ਨੂੰ ਫੋਨ ਕਰਕੇ ਪਤਾ ਕਰ ਸਕਦੇ ਹੋ। ਪੂਰੀਆਂ ਚੰਗੀਆਂ ਤੇ ਪੂਰੀਆਂ ਸੋਹਣੀਆਂ ਵਛੇਰੀਆਂ ਹੈਗੀਆਂ। ਬਾਈ ਹੋਰੀਆਂ ਦਾ ਏਰੀਆ ਹੈਗਾ ਗਾ ਪਟਿਆਲੇ ਏਰੀਏ 'ਚ ਬਾਈ ਹੋਰਾਂ ਦਾ ਪਿੰਡ ਰਹਿ ਜਾਂਦਾ। ਤੇ ਜਿਹੜੇ ਵੀਰ ਨੂੰ ਚੰਗੀਆਂ ਲੱਗੀਆਂ ਵਛੇਰੀਆਂ, ਨੁੱਕਰੀਆਂ ਵਛੇਰੀਆਂ ਦਾ ਚਾਹਵਾਨ ਹੋਇਆ, ਉਹ ਬਾਈ ਹੋਰਾਂ ਨਾਲ ਕਰ ਲਿਓ ਸੰਪਰਕ। ਜਿਹੜੀ ਇੱਕ ਆਪਾਂ ਪਹਿਲ 'ਤੇ ਵਛੇਰੀ ਦਿਖਾਈ ਸੀ, ਉਹ ਇੱਕ ਅੱਖ ਤੋਂ ਵਛੇਰੀ ਕਬੰਡਲੀ ਹੈਗੀ ਤੇ ਉਹ ਤੁਸੀਂ ਬਾਈ ਹੋਰਾਂ ਨਾਲ ਕਰ ਸਕਦੇ। ਆਹ ਵਛੇਰੀ ਪੂਰੀ ਸਾਫ਼ ਹੈਗੀ, ਬਾਲ ਭੋਰੀਆਂ ਦੀਆਂ ਦੋਨੇ ਵਛੇਰੀਆਂ ਸਾਫ਼ ਆ, ਹੱਡ ਗੋਡੇ ਦੀਆਂ ਪੂਰੀਆਂ ਸੋਹਣੀਆਂ ਵਛੇਰੀਆਂ ਹੈਗੀਆਂ। ਆ ਖੜਨੀ ਖੁੜਨੀ ਚੈੱਕ ਕਰੋ ਵਛੇਰੀ ਦੀ, ਬਾ ਕਮਾਲ ਖੜਨੀ ਹੈਗੀ ਤੇ ਪੂਰੀ ਸੋਹਣੀ ਵਛੇਰੀ ਹੈ ਇਹਦਾ ਤੇ ਦੋਨੇ ਪਾਸੋਂ ਬਲੱਡ ਲਾਈਨ ਇਹਦੀ ਚੰਗੀ ਆ। ਓਕੇ ਮਿੱਤਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਜੇ ਕਿਸੇ ਵੀਰ ਨੇ ਆਪਣੀ YouTube ਤੇ ਐਡ ਕਰਾਉਣੀ ਹੋਈ ਆਪਣੇ ਜਾਨਵਰ ਦੀ, ਫ੍ਰੀ ਐਡ ਕਰਦੇ ਆ, ਆਹ ਨੰਬਰ ਤੇ ਆਪਣੇ ਨਾਲ ਸੰਪਰਕ।